ਵਾਹਿਗੁਰੂ ਵਾਹਿਗੁਰੂ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ ਸ਼੍ਰੀ ਗੋਤੀ ਜੀ ਸਹਾਇ ਮਾਰ ਸ਼੍ਰੀ ਗੋਤੀ ਜੀ ਕੀ ਪਾਤਸ਼ਾਹੀ ਨਸਮੀ ਪ੍ਰਥਮ ਗੋਤੀ ਸਮਰਕਾ ਗੁਰੂ ਨਾਨਕ ਲੰਕਿਆ ਹੈ ਪਰਮਗੁਰ ਕਰਤੇ ਅਮਰਦਾਸ ਪ੍ਰਾਨਦਾਸ ਹੈ ਹੋਈ ਸਹਾਇ ਅਰਜਨ ਹਰ ਗੋਬਿੰਦ ਨਾਮ ਸਮਰੋ ਸ੍ਰੀ ਅਰਦਾਇ ਸ਼੍ਰੀ ਹਰਿ ਕ੍ਰਿਸ਼ਨ ਤੇ ਅਸਥਾਇ ਜਿਸ ਚਟਰ ਸਬਦ ਹੋ ਜਾਏ ਇਕ ਬਹਾਦਰ ਸ਼ਮਰੈ ਕਾਰਨਾਵ ਨੇ ਦਰਹਿਤ ਹੈ ਸਭ ਨੂੰ ਹੋਏ ਸਹਾਇ ਕਸਵਾ ਬਾਦਸ਼ਾਹ ਸਾਈਂ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਧੰਨ ਹੋਏ ਸਹਾਇ ਦਸਾਂ ਬਾਦਸ਼ਾਹਾਂ ਦੀ ਜੋਤ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਤਰਸੰਦਾਰਤਾ ਤੇ ਅੰਤਰ ਕੇ ਬਰੋ ਜੀਵਾ ਗੁਰੂ ਪੰਜਾਬ ਪਿਆਰਿਆਂ ਚੌਹਾਂ ਸਹਿਬਜ਼ਾਦਿਆਂ ਚਾਰ ਦੀਆਂ ਮੁਕਤੀਆਂ ਅਠ ਨਾਂ ਜਪੀਆਂ ਤਪੀਆਂ ਨਰਾ ਨਾਮ ਜਪਿਆ ਵੰਡ ਛਕਿਆ ਦੇਖ ਚਲਾਈ ਤੀਂਗ ਬਾਹੀ ਦੇਖ ਕੇ ਅੰਦਰ ਟਿਕੇ ਤਾਤ ਨਾ ਪਿਆਰਿਆਂ ਸੁਚਾਰਿਆਂ ਵੀ ਪੁਣਾਜ ਦਾ ਧਿਆਨ ਕਰਕੇ ਬਰੋ ਦੀ ਬਾਣੀ ਦਿਨਾਂ ਸਨਾਂ ਸੰਗਨੀਆਂ ਨੇ ਧਰਮੇ ਸਿਰਸ ਤੇ ਬੰਦ ਬੰਦ ਕਟਾਈ ਕੋਪਰੀਆਂ ਨਾਂ ਆਂਆਂ ਚਰਕੜੀਆਂ ਤੇ ਚੜੇ ਆਰਿਆਂ ਨਾਲ ਚਰਾਏ ਨੇ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਦਿੱਤੀਆਂ ਧਰਮ ਨੇ ਹਰਿਆ ਸੁਖੀ ਕੇ ਸਾਂ ਸਵਾਸਾ ਨਾ ਨਿਭਾਈ ਤਨਾਦਿਕ ਮਾਇਦਾ ਧਿਆਨ ਤਰਕੇ ਖਾਲਸਾ ਜੀ ਵਾਹਿਗੁਰੂ ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਕਰਕੇ ਵਾਹਿਗੁਰੂ ਪ੍ਰਤਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚੱਤੇ ਆਵੇ ਚੱਤੇ ਆਵਨ ਦਾ ਸਦਕਾ ਸਰਬ ਸੁਖ ਹੋਵੇ ਜਾਹਾਂ ਜਾਹਾਂ ਖਾਤਸਾ ਜੀ ਸਾਹਿਬ ਤਾਹਾਂ ਤਾਹ ਰੱਛਿਆ ਰਿਆਏ ਦੇਗ ਤੇਗ ਫਕੀਰ ਵਰਤੀ ਕਾ ਪੰਚ ਕੀ ਜੀ ਸ੍ਰੀ ਸਾਹਿਬ ਜੀ ਸਹਾਏ ਖਾਲਸੇ ਜੀ ਕੇ ਬੋਲ ਬਾਲੇ ਬੋਲੋ ਜੀ ਵਾਹਿਗੁਰੂ ਸਿੱਖਾਂ ਨੂੰ ਸਿਖੇ ਦਾਨ ਕੇਸ ਦਾਨ ਰਹਿਤ ਦਾਨ ਬੇਟਕ ਦਾਨ ਵਿਸਾਹਾ ਦਾਨ ਭਰੋਸਾ ਦਾਨ ਦਾਨ ਸਰਦਾਰ ਨਾਮ ਦਾਨ ਸ਼੍ਰੀ ਖੰਦਰ ਕੁਸ਼ਰ ਸਾਹਿਬ ਜੀ ਦੇ ਦਰਸ਼ਨ ਸੁਨਾ ਚੌਕੀਆਂ ਛੱਡੇ ਬੰਗੇ ਸੁਗਤਗਾਟਲ ਧਰਮ ਕਾਜ ਕਾਰ ਹੋਵੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ ਸਿਕਾਂਦਾ ਮਾਨਮੀ ਮਾ ਮਾプチ ਮਾਤ ਪਤ ਦਾ ਰਾਖਾ ਆਤਵਾ ਹੀਗੁਰੂ ਇਹ ਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਇ ਦਾ ਤਾਰ ਜੀਓ ਸ਼੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰਿਆਂ ਗੁਰੂ ਧਾਮ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੜਿਆ ਗਿਆ ਹੈ ਖੁੱਲੇ ਦਰਸ਼ਨ ਦੇ ਦਾਤ ਸੇਵਾ ਸੁਭਾ ਦਾ ਦਾਨ ਖਾਲਸਾ ਜੀ ਨੂੰ ਵਖਸੋ ਇਹ ਨਾਣੀਆਂ ਦੇ ਮਾਨ ਤਾਣੀਆਂ ਦੇ ਤਾਂ ਓਟਿਆਂ ਦੀ ਓਟ ਨਿਆਸਰਿਆਂ ਦਾ ਆਸਰਾ ਧੰਨ ਧੰਨ ਰਸੋਂ ਬਾਦਸ਼ਾਹਾਂ ਦੀ ਜੋ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀਓ ਆਪ ਜੀਆਂ ਦੇ ਪਵਿੱਤਰ ਪਾਵਨ ਚਰਨਾਂ ਸਰਦਾਸ ਬੇਨਤੀ ਹੈ ਧੰਨ ਧੰਨ ਬ੍ਰਹਮ ਗਿਆਨੀ ਸਿੰਘ ਸਹਿਬਾਬਾ ਦੀਪ ਸਿੰਘ ਜੀ ਆਪ ਜੀ ਦੇ ਪਵਿੱਤਰ ਪਾਵਨ ਦਰਬਾਰ ਵਿਖੇ ਸਰਬੱਤ ਦੇ ਭਲੇ ਲਈ ਅਰਦਾਸ ਬੇਨਤੀ ਜੋ ਕਰੀ ਹੈ ਕਿਰਪਾ ਕਰੋ ਸੱਚੇ ਪਾਤਸ਼ਾਹ ਅੰਮ੍ਰਿਤ ਵੇਲੇ ਤੋਂ ਲੈ ਕੇ ਇਸ ਵੇਲੇ ਤੱਕ ਬੇਅੰਤ ਸੰਗਤਾਂ ਨੇ ਆਪ ਜੀ ਦੇ ਪਵਿੱਤਰ ਪਾਵਨ ਚਰਨ ਪਰਛਾਹ ਹਾਂ ਸਾਰਿਆਂ ਦਾ ਤਿਲਕ ਫੁੱਲ ਦਰ ਪ੍ਰਵਾਣ ਕਰਨਾ ਯਾਤਰਾ ਸਫਲਾ ਕਰਨੀ ਚਲਿਆ ਹੋਇਆ ਕਦਮ ਕਦਮ ਦੇਖੇ ਚਲਾਉ ਨਾਮ ਦੀ ਦਾਤ ਸੇਵਾ ਸਿਮਰਨ ਦੀ ਦਾਤ ਬਖਸ਼ੋ ਸੱਚੇ ਪਾਤਸ਼ਾਹ ਕਿਰਪਾ ਕਰਨੀ ਸਰਬਤ ਸੰਗਦਰ ਸਰਤੇ ਮੇਰ ਪਰ ਯਾਤਰਾ ਕਰਨਾ ਚਲ ਭਲੋ ਭੇਟਾ ਮੰਦਰ ਪਰਵਾਨ ਕਰਨੀਆਂ ਆਪਣੇ ਦਰੋਂ ਘਰੋਂ ਕਿਰਪਾ ਕਰਕੇ ਬਾਣੀ ਅਤੇ ਬਾਣੇ ਨਾਲ ਜੋੜਨਾ ਸੱਚੇ ਪਾਤਸ਼ਾਹ ਅਮਰ ਦੀ ਦਾਤ ਗੁਰ ਸਿੱਖੀ ਦੀ ਦਾਤ ਬਖਸ਼ੋ ਸਰਬਤ ਦਾ ਭਲਾ ਕਰੋ ਸੁਖ ਹੋਵੇ ਨਾਮ ਚਿਤ ਆਵੇ ਨਾਨਕ ਨਾਮ ਚੜ੍ਹਦੀ ਫਲਾ ਤੇਰੇ ਭਾਣੇ ਸਰਬਤ ਦਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਸੋਨਹਾ ਸਤਿ ਸ਼੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਸੋਨਹਾ ਸੋਤ ਸ੍ਰੀ ਆਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ